ਪੰਜ ਪਿੰਡ ਅਸੀਂ ਇਹ ਪੰਚਾਇਤ ਚ ਪੈਂਦੇ ਮੰਡ ਇੰਦਰਪੁਰ ਦੀ। ਮੰਡ ਇੰਦਰਪੁਰ ਦੇ ਨਾਂ ਪੰਚਾਇਤ ਆ। ਛੋਟੇ ਛੋਟੇ ਪੰਜ ਪਿੰਡ ਆ ਇੱਥੋਂ ਦੇ, ਰਾਮਗੜ੍ਹ, ਸ਼ਾਹ ਵਾਲਾ, ਕੁਤਬਪੁਰ, ਰਾਮਗੜ੍ਹ, ਇਹ ਸਾਰੇ ਪਿੰਡ ਇਹ ਇੱਕੇ ਪੰਚਾਇਤ 'ਚ ਪੈਂਦੇ ਆ। ਇੱਕੋ ਗੁਰਦੁਆਰਾ ਸਾਡਾ ਜੀ।
ਨੁਕਸਾਨ ਬਹੁਤ ਹੁੰਦਾ ਜੀ, ਗੁਰਦੁਆਰੇ ਕਮਰੇ ਸੀ, ਇਹ ਸਾਰੇ ਪਾਣੀ ਨਾਲ ਢਹਿ ਗਏ ਨੇ।
ਇਹ ਜੀ ਸਾਡੇ ਪਾਣੀ ਆਉਣ ਕਰਕੇ ਕਮਰਿਆਂ ਦੇ ਬਹੁਤ ਨੁਕਸਾਨ ਹੋ ਗਿਆ ਸੀ। ਅਸੀਂ ਇਹਨਾਂ ਗਾੜੀ ਅਰਦਾਸ ਬੇਨਤੀ ਕੀਤੀ, ਇਹਨਾਂ ਮਨਜ਼ੂਰ ਕੀਤੀ ਆ ਤੇ ਸਾਡੇ ਮੰਡ ਇੰਦਰਪੁਰ ਦੇ ਸਾਰੇ ਇਲਾਕੇ ਦੇ ਪੰਜਾਂ ਪਿੰਡਾਂ ਦੇ ਕਮਰੇ ਤਿਆਰ ਕਰਕੇ ਸਾਨੂੰ ਦੇਣ ਲੱਗੇ ਆ। ਜਦੋਂ ਅਸੀਂ ਪ੍ਰੋਗਰਾਮ ਕੋਈ ਕਰਦੇ ਹਾਂ, ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ।
ਅ, ਗੁਰੂ ਘਰ ਵੀ ਕਾਫੀ ਜ਼ਿਆਦਾ ਜਿਹੜੀ ਇਮਾਰਤ ਸੀਗਾ ਉਹਦਾ ਫਰਸ਼ ਬੈਠ ਗਿਆ। ਜਿਵੇਂ ਇੱਥੇ ਪੁਰਾਣੇ ਅ, ਕਮਰੇ ਸੀ ਦੋ ਤਿੰਨ, ਉਹ ਵੀ ਥੋੜ੍ਹੇ ਨੁਕਸਾਨੇ ਗਏ ਸੀਗੇ। ਤਾਂ ਸਾਨੂੰ ਨਾ ਪਿੰਡ ਵਾਲਿਆਂ ਵੱਲੋਂ ਮਤਲਬ ਵੀ ਕਾਫੀ ਸਮੇਂ ਤੋਂ ਰਿਕੁਐਸਟ ਆ ਰਹੀ ਸੀਗੀ ਇਹਦੇ ਬਾਰੇ।
ਪਿੰਡ ਮੰਡ ਇੰਦਰਪੁਰ ਸਾਰੀਆਂ ਸੰਗਤਾਂ ਵੱਲੋਂ ਸੰਯੋਗ ਦੇ ਨਾਲ ਜਥੇਬੰਦੀ khalsa aid ਵੱਲੋਂ ਨਵੇਂ ਮਕਾਨਾਂ ਦੀ ਉਸਾਰੀ ਕਰਨੀ ਹੈ। khalsa aid ਵਾਲੇ ਸੱਚੇ ਪਾਤਸ਼ਾਹ ਸੇਵਾ ਕਰਾਉਣ ਲੱਗੇ ਨੇ।
ਉਹਦਾ ਇਹਨਾਂ ਦਾ ਅਸੀਂ ਧੰਨ ਧੰਨਵਾਦ ਕਰਦੇ ਹਾਂ, ਸਾਰਾ ਇਲਾਕਾ, ਸਾਰਾ ਪਿੰਡ khalsa aid ਵਾਲਿਆਂ ਦਾ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ। ਸਾਡਾ ਇਲਾਕਾ ਇੱਥੇ ਪਾਣੀ ਦਾ ਕਰਕੇ ਗਰੀਬ ਇਲਾਕਾ ਤੇ ਸਾਡੀ ਪਹੁੰਚ ਨਹੀਂ ਪੈਂਦੀ, ਜਿਹੜੇ ਕਰਕੇ ਅਸੀਂ ਇਹ ਇਹਨਾਂ ਦੀ ਗਾੜੀ ਅਰਦਾਸ ਬੇਨਤੀ ਕੀਤੀ, ਇਹਨਾਂ ਸਾਡੀ ਮਨਜ਼ੂਰ ਕੀਤੀ ਤੇ ਉਸ ਕਰਕੇ ਇਹਨਾਂ ਹੁਣ ਪੁਰਾਣੇ ਕਮਰੇ ਢਾਹ ਕੇ ਨਵੇਂ ਕਮਰੇ ਤਿਆਰ ਕਰਕੇ ਸਾਨੂੰ ਦੇਣ ਲੱਗੇ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਬਾਬੇ ਬਾਬੇ ਗ੍ਰੰਥੀ ਸਾਹਿਬ ਦੀ ਸਿਫਾਰਸ਼ ਵੀ ਕਹੋ ਜਥੇਦਾਰ ਨੂੰ ਤੇ ਪੌੜੀਆਂ ਸਾਡੀਆਂ।